ਭਵੇ ਪਾਵੇ ਪਪਾ ਜੀਵਨ ਸਿੰਘ ਜੀ ਦੇ ਚਰਨਾਂ ਨੂੰ ਬਾਵੇ ਵਾਹਿਗੁਰੂ ਜੀ ਬੱਚੇ ਕੀ ਕਹਿਣਾ ਚਾਹੁੰਦੇ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨ达ਲ ਸਿੰਘ ਸਾਹਿਬ ਜਾਇਦਰ ਬਾਬਾ ਜੀ ਬਾਬਾ ਮੇਜ ਸਿੰਘ ਜੀ ਸੋਢੀ ਜੋ ਕਿ ਦਾਦਾ ਜਾਇਦਰ ਰਜਿੰਦਰ ਸਿੰਘ ਜੀ ਮੈਂ ਕਿਉਂਕਿ ਜਿਹੜੀਆਂ ਵੀਡੀਓ ਵੇਖ ਕੇ ਇੱਕ ਸੋਸ਼ਲ ਮੀਡੀਆ ਦਾ ਜੋਗ ਕਰਕੇ ਜਿਹੜਾ ਵਾ ਸਾਰਾ ਹੀ ਪਤਾ ਲੱਗ ਜਾਂਦਾ ਉਤਰਾ ਦੇ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਕੀ ਹੋ ਗਿਆ ਤੇ ਜਿਹੜੀ ਇਹ ਬੱਚੇ ਦੀ ਘਟਨਾ ਹੋਈ ਆ ਇਹਦੀ ਬਹੁਤ ਜਿਆਦਾ ਮਾੜੀ ਹੋਈ ਆ ਤੇ ਮੈਂ ਤੇ ਕਿਉਂਕਿ ਜਿਆਦਾ ਕਿਉਂਕਿ ਸਾਡੇ ਨਾਲ ਬਲਾਰੇ ਕਾਫੀ ਆ ਮੇਰੇ ਵੀਰ ਜਿਆਦਾ ਜਰ ਸਮਾਂ ਨਹੀਂ ਲੈਣਾ ਕਿਉਂਕਿ ਇਹਦੇ ਵਿੱਚ ਮੈਂ ਸਿਰਫ ਤੇ ਸਿਰਫ ਉਹਨਾਂ ਭਈਆਂ ਦੀ ਨਿਖੇਧੀ ਕਰਦਾ ਸ਼ਬਦ ਅੱਖਰਾਂ ਦੇ ਵਿੱਚ ਆ ਤੇ ਬਾਕੀ ਮੈਂ ਇਹ ਪੰਜਾਬ ਵਾਸੀਆਂ ਨੂੰ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਪੇ ਪੰਜਾਬ ਵਾਸੀਓ ਥੋੜੇ ਜੇ ਜਾਗੋ ਜਾਗਣ ਦੀ ਲੋੜ ਆ ਮਸੂਮ ਬੱਚਾ ਸੀ 4 ਸਾਲ ਦਾ ਬੱਚਾ ਸੀ ਹੋ ਸਕਦਾ ਸੀ ਕੋਈ ਵੱਡਾ ਹੁੰਦਾ ਉਮਰ ਦਾ ਸਿਆਣਾ ਹੁੰਦਾ 18 ਸਾਲਾਂ ਦਾ ਹੁੰਦਾ ਉਹਨੂੰ ਭਈਏ ਮਾਰ ਦਿੰਦੇ ਤੇ ਸਾਡੇ ਪੰਜਾਬੀਆਂ ਨੇ ਵੀ ਦੂਜੇ ਸਾਈਡ ਸੈਂਤ ਖੜ ਜਾਂਦੇ ਵੀ ਉਹਦੀ ਵੀ ਕੋਈ ਕਸੂਰ ਹੋਊਗਾ ਪਰ ਇਹ ਚੀਜ਼ ਨੂੰ ਜ਼ਰੂਰ ਸੋਚੋ ਕਿ 4 ਸਾਲ ਦਾ ਬੱਚਾ ਸੀਗਾ ਉਹਦਾ ਕੇਕ ਸੂਰ ਸੀ ਫਿਰ ਉਹਦੇ ਨਾਲ ਕਿਹੜੇ ਹਾਲਾਤ ਦੇ ਵਿੱਚ ਕਿਹੜਾ ਉਹਨਾਂ ਨੇ ਜੁਰਮ ਜਨਾਹ ਕੀਤਾ ਉਹਨੂੰ ਜਿਹੜੀ ਹੈ ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਪੁਲਿਸ ਪ੍ਰਸ਼ਾਸਨ ਸਜ਼ਾ ਦੇਵੇ ਕਿਉਂਕਿ ਉਹਨੂੰ ਜਾਂ ਤੇ ਪੁਲਿਸ ਫੜਦੇ ਆ ਸਾਰੀ ਜਿਹੜੀ ਹੈ ਉਹਨੂੰ ਸਜ਼ਾ ਜਿਹੜੀ ਗੋਲੀ ਮਾਰ ਦਿੱਤੀ ਜਾਵੇ ਚਰਾਹੇ ਦੇ ਵਿੱਚ ਖੜਾ ਕੇ ਜੇ ਨਹੀਂ ਤੇ ਫਿਰ ਉਹ ਫੌਜਾਂ ਨੂੰ ਹਾਜ਼ਰ ਕਰ ਦੇਵੇ ਇੱਕ ਵਾਰੀ ਦੱਸ ਦਵਾਂਗੇ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਬੰਦ ਕਿੱਦਾਂ ਹੋਣੇ ਤੇ ਬਾਕੀ ਮੈਂ ਹੁਸ਼ਿਆਰਪੁਰ ਵਾਲੇ ਜਿਹੜੇ ਏਰੀਆ ਦੇ ਵਿੱਚੋਂ ਮੈਨੂੰ ਇਹਨਾਂ ਪਤਾ ਲੱਗਾ ਖਬਰਾਂ ਸੁਣੀਆਂ ਪੀ ਪੰਜੀ ਪਿੰਡਾਂ ਨੇ ਮਤਾ ਪਾ ਦਿੱਤਾ ਵੀ ਜਿਹੜਾ ਵਾ ਭਈਆਂ ਨੂੰ ਜਿਹੜਾ ਵਾ ਇਥੋਂ ਕੱਢਿਆ ਜਾਵੇ ਪ੍ਰਵਾਸੀਆਂ ਨੇ ਇਥੋਂ ਕੱਢਿਆ ਜਾਵੇ ਬਾਕੀ ਮੈਂ ਕੱਲੇ ਪੰਜੀ ਪਿੰਡਾਂ ਦੀ ਨਹੀਂ ਮੈਂ ਪੂਰੇ ਪੰਜਾਬ 'ਚ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਰੇ ਦੇ ਸਾਰੇ ਹੀ ਪੰਜਾਬ ਵਾਸੀ ਜਿੰਨੇ ਆ ਜਿੱਥੇ ਚਾਹੇ ਉਹ ਕੋਈ ਕਾਉਂਸਲਰ ਆ ਚਾਹੇ ਪਿੰਡ ਦੇ ਸਰਪੰਚ ਆ ਉਹ ਮਤੇ ਪਾ ਕੇ ਇਹਨਾਂ ਨੂੰ ਕੱਢਣਾ ਚਾਹੀਦਾ ਬਸ ਮੇਰੀ ਇੰਨੀ ਕੁ ਬੇਨਤੀ ਆ ਵੀ ਇਹਨਾਂ ਨੂੰ ਇਥੋਂ ਭਜਾਉਣਾ ਚਾਹੀਦਾ ਬਾਕੀ ਸ਼੍ਰੋਮਣੀ ਪੰਥਕਾਲੀ ਦਸ਼ਮੇਸ਼ ਤਰਨਤਾਰਨ ਦਲ ਇਹ ਵੀ ਕੋਈ ਸਟੈਂਡ ਲੈ ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੋ ਘੰਟੇਾਂ ਬਾਅਦ ਦੇਖੋ ਸਾਰੇ ਮੀਡੀਆ ਰਾਹੀਂ ਪਤਾ ਲੱਗਾ ਵਾ ਇੱਕ ਬੱਚੇ ਦੇ ਨਾਲ ਬੜੀ ਬਦਸਲੂਕੀ ਕੀਤੀ ਗਈ ਦੀ ਹੈ ਮੇਰੇ ਵੱਡੇ ਵੀਰਾਂ ਨੇ ਗੱਲ ਦੱਸ ਹੀ ਦਿੱਤੀ ਆ ਕਿ ਇਹ ਆਪਣੇ ਆਉਣ ਵਾਲਾ ਬਹੁਤ ਵੱਡਾ ਨੁਕਸਾਨ ਆ ਮੈਂ ਉੱਥੋਂ ਦੇ ਐਮਐਲਏ ਨੂੰ ਕਾਉਂਸਲਰ ਸਰਪੰਚ ਜਿਹੜਾ ਵੀ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਬੱਚਾ ਜਿਹੜਾ ਵਾ ਉਹ ਸਭ ਦਾ ਸਾਂਝਾ ਹੁੰਦਾ ਜਿੰਨਾ ਅਤਿਆਚਾਰ ਉਹਦੇ ਨਾਲ ਹੋਇਆ ਵਾ ਅੱਜ ਉਹਦੇ ਨਾਲ ਆ ਪੜਕੇ ਤੁਹਾਡੇ ਨਾਲ ਵੀ ਹੋ ਸਕਦਾ ਆਪਾਂ ਕੱਲਾ ਵੋਟਾਂ ਵਾਲਾ ਨਹੀਂ ਵੇਖੀ ਜਾਈਏ ਕਿ ਸਾਡੀਆਂ ਵੋਟਾਂ ਆ ਕਦੀ ਮੈਂ ਕਿਸੇ ਬਾਰੇ ਮਾਰਾ ਨਹੀਂ ਬੋਲਿਆ ਜਥੇਬੰਦੀ ਕਿਸੇ ਬਾਰੇ ਮਾਰਾ ਨਹੀਂ ਬੋਲੀ ਪਰ ਜਿਹੜਾ ਇਹ ਧੱਕਾ ਕਰਦੇ ਪਏ ਆ ਥਾਂ ਥਾਂ ਇਹ ਆਪਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ ਦਸ਼ਮੇਸ਼ ਤਰਨਾ ਦੇ ਅੱਲ ਵੱਲੋਂ ਸਖਤ ਵਿਰੋਧ ਆ ਤੇ ਸਰਕਾਰ ਜਿਹੜੀ ਸੁੱਤੀ ਪਈ ਆ ਉਹਨੂੰ ਜਗਾਓ ਮੈਂ ਆਪ ਕੋ ਹੰਤਮਾਨ ਨੂੰ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਬਾਕੀ ਵੀਡੀਓ ਬੜੀਆਂ ਪਾਉਂਦੇ ਪਈ ਆ ਆਪਾਂ ਨਸ਼ਾ ਛਡਾਤਾ ਆਪਾਂ ਉਹ ਕਰਤਾ ਜੇ ਕਰਤਾ ਜਿੱਦਨ ਤੁਸੀਂ ਆ ਕੰਟਰੋਲ ਕਰ ਲਿਆ ਲੋਕਾਂ ਨੂੰ ਆ ਮਾਸੂਮਾਂ ਨੂੰ ਮਾਰਨਾ ਕਦੀ ਬਲਤਕਾਰ ਹੋ ਜਾਂਦੇ ਆ ਕਦੀ ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਵਾ ਤੁਸੀਂ ਕੀ ਕਰ ਰਹੇ ਏ ਤੇ ਇਸ ਕਰਕੇ ਪ੍ਰਸ਼ਾਸਨ ਨੂੰ ਬ ਇਨੂੰ ਕੰਟਰੋਲ ਕਰੋ ਨਹੀਂ ਤੇ ਜਥੇਬੰਦੀਆਂ ਇਸ ਦਾ ਸਖਤ ਵਿਰੋਧ ਕਰਨਗੀਆਂ ਤੇ ਸੜਕਾਂ ਤੇ ਹੋਣਗੀਆਂ ਤੇ ਤਾਂ ਬੰਦੀ ਕਾਰਵਾਈ ਕਰਕੇ ਜਲਦੀ ਤੋਂ ਜਲਦੀ ਇਹਨੂੰ ਫਾਂਸੀ ਸਜ਼ਾ ਦਿੱਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮਾਧਿਮ ਦਾ ਜਿਹੜੀ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਂਦੇ ਆ ਦਾਸ ਆਲ ਇੰਡੀਆ ਸੇਵਾਦਾਲ ਯਾ ਪ੍ਰਧਾਨ ਨਰਮਲ ਸਿੰਘ ਵਿਸ਼ੇਸ਼ ਨਗਰ ਮੇਰੇ ਨਾਲ ਪੰਜਾਬ ਚੇਅਰਮੈਨ ਆਫ ਦੀ ਫੀਲ ਟੀਮ ਪੰਜਾਬ ਚੇਅਰਮੈਨ ਸਾਡੇ ਜਸਬੀਰ ਸਿੰਘ ਜੀ ਖਾਲਸਾ ਬਾਬਾ ਹਰਜਿੰਦਰ ਸਿੰਘ ਜੀ ਦਸ਼ਮੇਸ਼ ਤਨਦਵ ਦੇ ਸੈਕਟਰੀ ਸਾਹਿਬ ਅਤੇ ਹੋਰ ਵੀ ਸਾਰਿਆਂ ਹੀ ਇੱਥੇ ਜਥੇਬੰਦੀਆਂ ਸੱਚੀ ਤਾਂ ਪਹੁੰਚਿਆ ਨੇ ਸਾਡੇ ਵਿਜਲਜੀਤ ਸਿੰਘ ਆਪਣਾ ਬੰਟੀ ਸਿੰਘ ਜੀ ਤੇ ਜਿਹੜੀ ਬਹੁਤ ਹੀ ਜ਼ਿਆਦਾ ਮੰਦ ਭਾਗੀ ਘਟਨਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮਾਸੂਮ ਬੱਚੇ ਦੇ ਨਾਲ ਜ਼ੁਲਮ ਜਿਹੜਾ ਕੀਤਾ ਗਿਆ ਬਹੁਤ ਹੀ ਨੰਨਜੋਗ ਤੇ ਇਹੋ ਜਿਹਾ ਜ਼ੁਲਮ ਜਿਹੜੀ ਰੂਹ ਕੰਮਣ ਵਾਲੀ ਗੱਲ ਆ ਜਿਹੜਾ ਵੀ ਕੋਈ ਉਹ ਵੀਡੀਓ ਜਾਂ ਉਹ ਚੀਜ਼ ਫੋਟੋ ਵੇਖਦਾ ਤੇ ਹਰ ਇੱਕ ਬੰਦੇ ਦਾ ਜਿਹੜਾ ਦਿਲ ਜਿਹੜਾ ਇੱਕਰੀ ਡਹਿਲ ਦਾ ਉਹ ਵੇਖ ਕੇ ਖਬਰ ਇਸ ਕਰਕੇ ਮੇਰੀ ਤੇ ਇਹੀ ਭੈਣ ਭਰਾਵਾਂ ਨੂੰ ਬੇਨਤੀ ਆ ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਰਹਿੰਦੇ ਆ ਜਿੱਥੇ ਵੀ ਪਰਵਾਸੀ ਦੇਖਦਾ ਇਹਨਾਂ ਨੂੰ ਉਥੋਂ ਭਜਾਓ ਤੇ ਪੰਜਾਬ ਬਚਾਓ ਤਾਂ ਜੋ ਸਾਡੇ ਧਨ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਜਿੱਥੇ ਵੀ ਤੁਹਾਨੂੰ ਇਹੋ ਜਿਹੇ ਲੋਕ ਦੇਖਦੇ ਆ ਇਹਨਾਂ ਨੂੰ ਆਪਾਂ ਕੱਢਾਂਗੇ ਤਾਂ ਜੋ ਸਾਡੇ ਜਿਹੜੇ ਨੌਜਵਾਨ ਆ ਉਹ ਵੀ ਜਿਹੜਾ ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ ਇਸ ਕਰਕੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ ਕਠਨਾਈ ਆ ਬਹੁਤ ਹੀ ਜ਼ਿਆਦੀ ਨਿੰਦਨਯੋਗ ਆ ਤੇ ਦੁਬਾਰਾ ਤੋਂ ਮੇਰੀ ਫੇਰ ਇਹੀ ਬੇਨਤੀ ਆ ਕਿ ਆਪਾਂ ਸਾਰੇ ਇੱਕ ਮੋਟ ਹੋ ਕੇ ਤੇ ਆਪਣਾ ਪੰਜਾਬ ਬਚਾਈਏ ਤੇ ਭਈਏ ਭਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ